ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ ਫੇਸਬੁੱਕ ਪੇਜ ਤੇ YouTube channel ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡੇ ਸਾਰਿਆਂ ਦਾ। ਅੱਜ ਦਾ ਵਿਸ਼ਾ ਹੈ ਜੀ ਢੋਲ। ਢੋਲ ਇੱਕ lok Saaj ਹੈ ਤੇ ਜਦੋਂ ਢੋਲ ਵੱਜਦਾ ਹੈ ਤਾਂ ਖੁਸ਼ੀ ਦਾ ਸੰਕੇਤ ਹੋਣ ਦੇ ਨਾਲ ਨਾਲ ਜਿੱਥੇ ਵੀ ਕੋਈ ਪੰਜਾਬੀ ਹੈ, ਉਹਦੇ ਜਿਹੜੇ ਪੈਰ ਨੇ ਉਹ ਥਿੜਕਣ ਲੱਗ ਪੈਂਦੇ ਹਨ। ਢੋਲ ਢੋਲ ਪੰਜਾਬ ਦਾ ਮਹੱਤਵਪੂਰਨ lok Saaj ਹੈ। ਇਹ ਢੋਲਕੀ ਦਾ ਹੀ ਰੂਪ ਹੈ। ਪੰਜਾਬੀਆਂ ਦੇ ਮੇਲੇ ਤੇ ਖੁਸ਼ੀਆਂ ਇਸ ਦੀ ਤਾਲ ਤੋਂ ਬਿਨਾਂ ਫਿੱਕੀਆਂ ਲੱਗਦੀਆਂ ਹਨ। ਹਰ ਖੁਸ਼ੀ ਦੇ ਮੌਕੇ ਤੇ, ਮੇਲੇ ਤੇ, ਕਿਸੇ ਦੀ ਜਿੱਤ ਤੇ ਢੋਲ ਵਜਾ ਕੇ ਖੁਸ਼ੀਆਂ ਸਾਂਝੀਆਂ ਕੀਤੀਆਂ ਜਾਂਦੀਆਂ ਹਨ। ਪ੍ਰਸਿੱਧ ਲੋਕ ਨਾਚ ਭੰਗੜਾ ਢੋਲ ਦੀ ਤਾਲ ਤੇ ਪਾਇਆ ਜਾਂਦਾ ਹੈ। ਇਸ ਸਾਜ਼ ਦੀ ਬਣਾਵਟ ਗੋਲ ਲੱਕੜੀ ਨੂੰ ਵਿੱਚੋਂ ਖੋਖਲਾ ਰੱਖ ਕੇ ਕੀਤੀ ਜਾਂਦੀ ਹੈ। ਗੋਲ ਲੱਕੜੀ, ਉਸ ਨੂੰ ਵਿੱਚੋਂ ਖੋਖਲਾ ਕਰਕੇ ਢੋਲ ਬਣਾਇਆ ਜਾਂਦਾ ਹੈ। ਇਸ ਦੇ ਦੋਵੇਂ ਪਾਸੇ ਖੁੱਲ੍ਹੇ ਮੂੰਹ ਤੇ ਬੱਕਰੇ ਦੀ ਖੱਲ ਦੇ ਪੱਤਰੇ ਮੜ੍ਹੇ ਜਾਂਦੇ ਹਨ। ਦੋਵੇਂ ਪਾਸਿਆਂ ਤੋਂ ਖੱਲ ਦੇ ਪੱਤਰਿਆਂ ਨੂੰ ਕੱਸਣ ਲਈ ਰੱਸੀਆਂ ਬੰਨ੍ਹੀਆਂ ਜਾਂਦੀਆਂ ਹਨ। ਦੋਨੇ ਪਾਸਿਓਂ ਤੋਂ ਢੋਲ ਦਾ ਮੂੰਹ ਖੁੱਲ੍ਹਾ ਹੁੰਦਾ ਹੈ। ਰੱਸੀਆਂ ਵਿੱਚ ਪਿੱਤਲ ਜਾਂ ਚਮੜੇ ਦੇ ਛੱਲੇ ਬਣਾ ਕੇ ਪਰੋ ਦਿੱਤੇ ਜਾਂਦੇ ਹਨ ਤਾਂ ਜੋ ਖਿੱਚ ਕੇ ਕੱਸਣ ਵਿੱਚ ਆਸਾਨੀ ਹੋਵੇ। ਇਸ ਦੇ ਦੋਹਾਂ ਮੂੰਹਾਂ ਦੀ ਚੌੜਾਈ ਪੈਂਤੀ ਸੈਂਟੀਮੀਟਰ ਦੇ ਕਰੀਬ ਹੁੰਦੀ ਹੈ। ਰੱਸੀਆਂ 'ਚ ਪਿੱਤਲ ਦੇ ਛੱਲੇ ਪਾਏ ਜਾਂਦੇ ਨੇ। ਇਸ ਦੇ ਖੱਬੇ ਪੱਤਰੇ ਨੂੰ ਧਾਮਾ ਤੇ ਸੱਜੇ ਨੂੰ ਪੁੜਾ ਆਖਿਆ ਜਾਂਦਾ ਹੈ। ਇਸ ਨੂੰ ਵਜਾਉਣ ਲਈ ਬਾਂਸ ਤੇ ਲੱਕੜੀ ਦੀਆਂ ਛੜੀਆਂ ਦੀ ਵਰਤੋਂ ਕੀਤੀ ਜਾਂਦੀ ਹੈ। ਖੱਬੇ ਪੱਤਰੇ ਨੂੰ ਧਾਮਾ ਤੇ ਸੱਜੇ ਨੂੰ ਪੁੜਾ ਕਿਹਾ ਜਾਂਦਾ ਹੈ। ਧਾਮੇ ਲਈ ਹਾਕੀ ਦੀ ਸ਼ਕਲ ਦੀ ਲੱਕੜੀ ਦੀ ਛੜੀ ਦੀ ਵਰਤੋਂ ਕੀਤੀ ਜਾਂਦੀ ਹੈ, ਜਿਸ ਨੂੰ ਡਗਾ ਕਹਿੰਦੇ ਨੇ। ਸੱਜੇ ਪਾਸੇ ਜਾਂ ਪੁੜੇ ਲਈ ਬਾਂਸ ਦੀ ਛੜੀ ਵਰਤੀ ਜਾਂਦੀ ਹੈ, ਇਸ ਨੂੰ ਤੀਲੀ ਕਿਹਾ ਜਾਂਦਾ ਹੈ। ਧਾਮੇ ਤੇ ਪੁੜੇ ਨੂੰ ਵਜਾਉਣ ਦੇ ਲਈ ਲੱਕੜੀ ਦੇ ਜਿਹੜੀਆਂ ਹੈ ਲੱਕੜੀਆਂ ਦੀ ਵਰਤੋਂ ਕੀਤੀ ਜਾਂਦੀ ਹੈ। ਅਖਾੜੇ ਵਿੱਚ ਪਹਿਲਵਾਨਾਂ ਦੇ ਘੋਲ ਨੂੰ ਵੀਰ ਰਸੀ ਰੰਗਤ ਦੇਣ ਲਈ ਢੋਲ ਵਜਾਇਆ ਜਾਂਦਾ ਹੈ। ਅਖਾੜੇ 'ਚ ਜਦੋਂ ਕੋਈ ਪਹਿਲਵਾਨ ਜਿੱਤਦਾ ਹੈ ਤਾਂ ਢੋਲ ਵਜਾ ਕੇ ਖੁਸ਼ੀ ਦਾ ਜਿਹੜਾ ਹੈ ਪ੍ਰਗਟਾਵਾ ਕੀਤਾ ਜਾਂਦਾ ਹੈ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਇਸ ਤੋਂ ਇਲਾਵਾ YouTube ਤੇ ਮੇਰਾ ਇੱਕ ਚੈਨਲ ਪੰਜਾਬੀ ਵਾਲੇ ਭੈਣ ਜੀ ਦੇ ਨਾਂ ਤੇ ਚੱਲ ਰਿਹਾ ਹੈ, ਉਸ ਤੇ ਪੰਜਾਬੀ ਜੀ ਕੇ ਕਰੰਟ ਅਫੇਅਰ, ਉਸ ਨੂੰ ਸਬ ਸਬਸਕ੍ਰਾਈਬ ਜ਼ਰੂਰ ਕਰੋ ਜੀ।